ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਵੱਡੀਆਂ ਫਾਰਮ ਵਾਲੀਆਂ ਬੱਤੀ ਗਾਵਾਂ ਬਕਾਊ ਵੀਰ ਜੀ, ਬੱਤੀ ਗਾਵਾਂ ਬਕਾਊ ਵੀਰੇ। H F, Jersey, Sahiwal, coffee cross, Ayrshire, Girolando, ਇਸ ਤਰ੍ਹਾਂ ਦੀਆਂ ਵੀਰੇ ਵੱਡੀਆਂ ਗਰਲੈਂਡੋ ਆਦ ਹਰ ਤਰ੍ਹਾਂ ਨਸਲ ਦੀ ਵੀਰੇ ਸਾਰੀ ਵੈਰਾਈਟੀ ਖਰੀਦਣ ਦੇ ਲਈ ਵੀਰੇ ਬੱਤੀ ਨਗ ਬਕਾਊ। ਹਾਂਜੀ ਵੀਰ ਜੀ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਜੀ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। Chhiniwal Kalan ਤੋਂ ਵੀਰੇ ਚੱਲ ਕੇ ਦੋ ਕਿਲੋਮੀਟਰ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ ਜੀ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜੂਗੀ। ਜੋ WhatsApp ਦੇ ਉੱਪਰ ਹੈਲੋ ਕਰੂਗਾ, ਉਹ ਲੋਕੇਸ਼ਨ ਤੇ ਉਹਤੇ ਟੱਚ ਕਰਕੇ ਆ ਜੇ ਵੀਰੇ, ਉਹ ਸਿੱਧੀ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਣੀਗੀ। ਜਿਹੜੀਆਂ ਵੀਰੇ ਆਪਾਂ ਬੱਤੀ ਗਾਵਾਂ ਇਹ ਕਰਮ ਵਾਲੀਆਂ ਵੇਚਣੀਆਂ ਨੇ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਇਹਦੀ ਵੀਰੇ ਤਰੀਕ ਨੋਟ ਕਰ ਲਓ। ਵਿੱਚ ਵੀਰ ਅੱਗੋਂ ਪਿੱਛੋਂ ਆਉਂਦੇ ਆ ਵੀਰੇ, ਫਿਰ ਉਹ ਖਾਲੀ ਮੁੜ ਜਾਂਦੇ ਆ, ਕਿਉਂਕਿ ਵੀਰੇ ਅਸੀਂ ਫਾਰਮ ਤੇ ਨਹੀਂ ਹੁੰਦੇਗੇ, ਫਿਰ ਉਹਦਾ ਵੀਰ ਦਾ ਗੇੜਾ ਲੱਗ ਜਾਂਦਾ, ਫਿਰ ਔਖਾ ਹੋ ਜਾਂਦਾ। ਚੰਗੀਆਂ ਪੰਜਾਬ ਵਾਲੀਆਂ ਵੱਡੀਆਂ ਵੀਰੇ ਜਰਸੀ ਵੀ ਮਿਲਣਗੀਆਂ, ਐਰ ਸੈਰ ਵੈਰਾਈਟੀ ਵੀ ਮਿਲੂਗੀ, ਗਰਲੈਂਡੋ ਵੀ ਮਿਲੂਗੀ, ਕਾਫੀ ਕ੍ਰਾਸ ਬੈੜਾਂ ਵੀ ਹੋਣਗੀਆਂ ਵੀਰੇ। ਵੱਡੀਆਂ ਫਾਰਮ ਵਾਲੀਆਂ ਦੋ ਦੰਦ, ਚਾਰ ਦੰਦ ਐਚ ਐਫ ਬੈੜਾਂ ਲੈਣੀਆਂ ਵੀਰੇ, ਉਹ ਵੀ ਵਾਧੂ ਮਿਲਣਗੀਆਂ ਪ੍ਰਮਾਤਮਾ ਦੀ ਕਿਰਪਾ ਸਦਕਾ। ਜਿਹੜੇ ਵੀਰੇ ਦੀ ਤਰੀਕ ਨੋਟ ਕਰੋ, ਤੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਤੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸ਼ੁੱਕਰਵਾਰ ਬਣਦਾਗਾ। ਉਦੋਂ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਆਪਾਂ ਸੱਤ ਵਜੇ ਇਹਨਾਂ ਦੇ ਸੌਦੇ ਚਾਲੂ ਕਰ ਦਿਆਂਗੇ। ਸਵੇਰ ਸੱਤ ਵਜੇ ਤੋਂ ਲੈ ਕੇ ਵੀਰੇ, ਜਿਹੜੇ ਨਵੇਂ ਵੀਰ ਆਉਂਦੇ ਹੋ, ਇਹ ਨਾ ਸੋਚਣ ਵੀ ਬਹੁਤ ਮਾਲ ਆਪਾਂ ਲੇਟ ਚੱਲਾਂਗੇ। ਤੁਸੀਂ ਆ ਦੇਖ ਸਕਦੇ ਹੋ ਬਾਹਰਲਾ ਵਿਊ ਵੀਰੇ। ਆਪਣੇ ਫਾਰਮ ਤੇ ਜਦੋਂ ਆਵੋਗੇ, ਦੂਰ ਦੂਰ ਤੱਕ ਤੁਹਾਨੂੰ ਦੋਨੇ ਪਾਸੇ ਵੀਰੇ ਖੜੀਆਂ ਗੱਡੀਆਂ, ਮੋਟਰਸਾਈਕਲ ਨਜ਼ਰ ਆਉਣਗੇ। ਮੇਰੇ ਜਿਹੜੇ ਆਪਣੇ ਵੀਰ ਨੇ, ਉਹ ਵੀ ਤੁਹਾਨੂੰ ਹਰ ਕੋਨੇ ਤੋਂ ਆਇਆ ਵੀਰ ਆਪਣੇ ਫਾਰਮ ਤੇ ਮਿਲੂਗਾ ਵੀਰੇ। ਤੇ ਇਹਨਾਂ ਗਊਆਂ ਦੀ ਵੀ ਗਿਣਤੀ ਕਾਫੀ ਵੱਡੀ ਮਾਤਰਾ ਦੇ ਵਿੱਚ ਚਲੀ ਜਾਂਦੀ ਆ ਵੀਰੇ। ਤੁਹਾਨੂੰ ਬੱਤੀ ਨਗ ਬੋਲਤੇ ਆ, ਆਪਾਂ ਇਦੂ ਵੀਰੇ ਉੱਪਰ ਉੱਪਰ ਲਾਵਾਂਗੇ, ਪੈਂਤੀ ਚਾਲੀ ਨਗਾਂ ਦੇ ਤੱਕਰ ਵੀ ਜਾ ਕੇ ਲਾਵਾਂਗੇ। ਤਰੀਕ ਤੁਹਾਨੂੰ ਦੱਸਤੀ ਆ ਵੀਰੇ। ਇਹਦੇ ਵਿੱਚ ਪੰਦਰਾਂ ਗਾਈਆਂ ਤਾਜ਼ੀਆਂ ਸੂਈਆਂ ਹੋਣਗੀਆਂ, ਬਿਲਕੁਲ ਤਾਜ਼ੀਆਂ, ਬੱਚਿਆਂ ਦੇ ਗਿੱਲੇ ਨਾੜੂਏ ਹੋਣਗੇ, ਦੋ ਚਾਰ ਦਿਨ ਦੇ ਵਿੱਚ ਸੂਈਆਂ ਹੋਣਗੀਆਂ। ਤੇ ਸਤਾਰਾਂ ਬੈੜਾਂ ਵੀਰੇ ਸੂਣ ਵਾਲੀਆਂ ਨੇ ਪੰਜ ਚਾਰ ਦਿਨ ਦੇ ਵਿੱਚ, ਬਿਲਕੁਲ ਹਾਜ਼ਰ ਨੇ, ਡਾਲੇ ਤੇ ਆ ਬੈੜਾਂ ਵੀਰੇ।
ਜਿੰਨਾ ਰੇਟ ਵੀਰੇ ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਊਗਾ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਐਂਡ ਵਾਲਾ ਰੇਟ ਵੀਰੇ ਆਪਣਾ ਲੱਖ ਹੋਊਗਾ ਜੀ। ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਉੱਪਰ ਵਾਲਾ ਐਂਡ ਰੇਟ ਵੀਰੇ ਆਪਣਾ ਲੱਖ ਹੋਊਗਾ। ਨਾ ਵੀਰੇ ਸਾਰੇ ਸੌਦੇ ਪੰਜਾਹ ਵਾਲੇ ਹੋਣ, ਨਾ ਸਾਰੇ ਸੌਦੇ ਲੱਖ ਵਾਲੇ, ਮਿਕਸ ਮਾਲ ਹੋਊਗਾ ਵੀਰੇ। ਜਿਆਦੇ ਸੌਦੇ ਫਾਰਮ ਤੇ ਸੱਠ ਹਜ਼ਾਰ ਤੋਂ ਲੈ ਕੇ ਵੀਰ ਜੀ ਅੱਸੀ ਹਜ਼ਾਰ ਦੇ ਵਿੱਚ ਹੋਣਗੇ। ਜਿਹੜੀ ਦੁੱਧ ਦੀ ਕਪੈਸਿਟੀ ਆ ਵੀਰੇ ਪੰਦਰਾਂ ਸੋਲਾਂ ਕਿਲੋ ਤੋਂ ਸ਼ੁਰੂ ਹੋ ਕੇ ਪੈਂਤੀ ਛੱਤੀ ਕਿਲੋ ਤੱਕ ਵਾਲੀ ਬੈੜ ਵੀ ਮਿਲ ਜੂਗੀ ਵੀਰੇ। ਜਦੋਂ ਤੁਸੀਂ ਵੀਰ ਜੀ ਆਪਣੇ ਫਾਰਮ ਤੇ ਆਉਣਾਗਾ, ਬਾਹਰੋਂ ਵੀਰੇ ਆਪਦਾ ਇੱਕ ਦੋ ਦਿਨ ਪਹਿਲਾਂ ਰੇਟ ਲਾਜ਼ਮੀ ਪਤਾ ਕਰ ਲਓ। ਤੁਹਾਡੇ ਵੀਰੇ ਬਾਹਰੋਂ ਰੇਟ ਪਤਾ ਕਰੇ ਹੋਣਗੇ ਜੀ। ਅਸੀਂ ਵੀਰੇ ਬਾਹਲਾ ਨਹੀਂ ਕਹਿੰਦੇਗੇ, ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਵੀਰੇ ਕੱਲੇ ਕੱਲੇ ਨਗ ਦੇ ਵਿੱਚ ਲਾਜ਼ਮੀ ਮਿਲੂਗਾ, ਮਾਰਕੀਟ ਨਾਲੋਂ ਘੱਟ ਰੇਟ ਹੋਊਗਾ। ਰੇਟ ਵੀਰੇ ਉਹ ਇਸ ਕਰਕੇ ਹੋਊ, ਸਾਡੇ ਕੋਲੇ ਕੋਈ ਜਾਦੂ ਦੀ ਛੜੀ ਨਹੀਂ ਗੀ, ਕਿਉਂਕਿ ਵੀਰੇ ਦੇਖੋ ਕੋਈ ਵੀ ਆਪਾਂ ਕੰਮ ਕਰਦੇ ਉਹਦੇ ਵਿੱਚ ਆਪਣਾ ਜਿਹਦੇ ਜਦੋਂ ਵੀਰੇ ਉਹ ਕਿੱਤਾ ਪੁਰਾਣਾ ਹੋ ਜੇ ਫਿਰ ਐਕਸਪੀਰੀਅੰਸ ਜ਼ਿਆਦਾ ਹੋ ਜਾਂਦਾ ਵੀਰ ਜੀ। ਇਸ ਕਰਕੇ ਆਪਣੀ ਇਹ ਵਪਾਰ ਲਾਈਨ ਦੇ ਵਿੱਚ ਵੀਰੇ ਤੀਜੀ ਪੀੜ੍ਹੀ ਆ, ਕਿਉਂਕਿ ਆਪਣੇ ਵੀਰੇ ਲਿੰਕ ਜਿਹੜੇ ਆਪਣੇ ਦਲਾਲ ਵੀਰ ਹੁੰਦੇ ਆ ਉੱਦਾਂ ਫਾਰਮ ਵਾਲੇ ਵੀਰਾਂ ਨਾਲ ਬਹੁਤ ਦੂਰ ਤੱਕ ਬਣੇ ਹੋਏ ਹੈਗੇ ਆ ਵੀਰੇ। ਅਸੀਂ ਵੀਰੇ ਅੱਗੋਂ ਵੀ ਇਹ ਸੋਚ ਸਮਝ ਕੇ ਖਰੀਦਣੀ ਹੁੰਦੀ ਆ। ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਸਾਡੇ ਨਾਲ ਵੀਰੇ ਉਹ ਦੋ ਤਿੰਨ ਜੌਹਰੀ ਹੁੰਦੇ ਆ, ਜਦੋਂ ਇਹ ਨਗ ਖਰੀਦਣ ਜਾਂਦੇ ਆ ਗਊ ਮਾਤਾ ਇਹ, ਉਦੋਂ ਵੀਰੇ ਚਾਰ ਚੁਫੇਰੇ ਅਸੀਂ ਇਹਦੇ ਘੁੰਮ ਘੁੰਮ ਕੇ ਦੇਖਦੇ ਆ ਵੀ ਆਪਣੀ ਇਹ ਕੈ ਮਿੰਟਾਂ ਦੇ ਵਿੱਚ ਵਿਕੂਗੀ। ਮਿੰਟਾਂ 'ਚ ਵੀਰੇ ਉਹ ਵਿਕਣੀ ਆ ਜਿਹੜੀ ਆਪਣੀ ਸੋਚ ਸਮਝ ਨਾਲ ਖਰੀਦੀ ਹੋਊ। ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ ਵੀਰੇ। ਜਦੋਂ ਆਪਾਂ ਵੀਰੇ ਜਿਹੜੀ ਆਪਣੀ ਚੀਜ਼ ਸੋਚ ਸਮਝ ਨਾਲ ਖਰੀਦਾਂਗੇ, ਕੁਆਲਿਟੀ ਸਹੀ ਹੋਊ ਤੇ ਰੇਟ ਜਾਇਜ਼ ਹੋਊਗਾ, ਉੱਥੇ ਵੀਰੇ ਫਿਰ ਮੇਲਾ ਲੱਗਣਾ ਹੀ ਲੱਗਣਾਗਾ। ਵੱਡੀ ਗੱਲ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਕ੍ਰੈਡਿਟ ਕਾਰਡ ਬਣਿਆ ਵੀਰੇ, ਜੇਬ ਦੇ ਵਿੱਚ ਪਾਓ, Chhiniwal Kalan Dairy Farm ਤੇ ਆਓ ਤੇ ਸਕੀਮ ਦਾ ਵੀਰ ਜੀ ਤੁਸੀਂ ਲਾਭ ਉਠਾਓ। ਉਹ ਤੁਸੀਂ ਕ੍ਰੈਡਿਟ ਕਾਰਡ ਦੀ ਤੁਹਾਡੀ ਲਿਮਟ ਚਾਹੇ ਪੰਜ ਲੱਖ ਦੀ ਵੀ ਆ, ਤੁਹਾਡਾ ਵੀਰੇ ਉਹ ਵੀ Chhiniwal Kalan Dairy Farm ਤੇ ਚੱਕਿਆ ਜਾਊਗਾ, ਸਮੇਤ ਕਿਰਾਇਆ ਵੀ ਉਹ ਤੋਂ ਹੋ ਜਾਊਗਾ, ਤੁਹਾਨੂੰ ਕੋਈ ਵੀ ਰੁਪਈਆ ਲਿਆਉਣ ਦੀ ਲੋੜ ਨਹੀਂ ਹੈਗੀ ਗੀ। ਬਾਕੀ ਆਨਲਾਈਨ ਪੇਮੈਂਟ ਦੀ ਸੁਵਿਧਾ ਵੀਰੇ ਸਾਰੀ ਹੈਗੀ ਆ। ਵੱਡੀ ਗੱਲ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਆ, ਉੱਪਰ ਸੱਤ ਪਈ ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀ ਮੇਰੇ ਵੀਰ ਨੇ ਦੂਰੋਂ ਆਉਣਾ, ਉਹ ਬੇਚਿੰਤ ਹੋ ਕੇ ਆਵੇ, ਜਿਹਨੇ ਇੱਕ ਗਊ ਲੈਣੀ ਆ ਉਹ, ਕਿਉਂਕਿ ਹਰ ਕੋਨੇ 'ਚੋਂ ਵੀਰੇ ਆਪਣੀਆਂ ਦੋ ਦੋ ਚਾਰ ਚਾਰ ਨਗ ਲਾਜ਼ਮੀ ਜਾਂਦੇ ਆ। ਫਿਰ ਉਹ ਵੀਰੇ ਆਪਾਂ ਇੱਕ ਦੂਜੇ ਵੀਰ ਨਾਲ ਆਪਾਂ ਸਾਂਝੀ ਬੈੜ ਉਹ ਪਾ ਦੇਣੇ ਆ ਤੇ ਕਿਰਾਇਆ ਅੱਧੋ ਅੱਧੀ ਹੋ ਜਾਂਦਾਗਾ।
ਕੋਈ ਵੀ ਵੀਰ ਜਦੋਂ ਸਾਡੇ ਫਾਰਮ ਤੇ ਆਉਂਦਾ ਵੀਰੇ, ਕਿਉਂਕਿ ਅਸੀਂ ਇਹਨਾਂ ਦੇ ਗਊਆਂ ਤੇ ਸੁਰਖੀ ਪਾਊਡਰ ਵੀ ਬਹੁਤ ਘੱਟ ਲਾਉਣੇ ਆ। ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾ ਦਈਏ ਵੀਰੇ, ਉਹਨੇ ਪਲੂਣ ਬੱਸੀ ਨਹੀਂ ਬਣ ਜਾਣਾ। ਸਿਆਣਿਆਂ ਦੀ ਕਹਾਵਤ ਆ ਵੀ ਜਿਹੜੇ ਲਾਲ ਆ ਉਹ ਤਾਂ ਵੀਰੇ ਰੂੜੀਆਂ 'ਚ ਹੀ ਦਗਦੇ ਆ। ਆਹ ਦੇਖ ਸਕਦੇ ਹੋ ਗਊ ਮਾਤਾ ਵੀਰੇ ਕੈਸੀ ਆ। ਬਾਕੀ ਵੀਰੇ ਕੱਚੀਆਂ ਬੱਸੀਆਂ ਲੈਣੀਆਂ ਨੇ ਤੁਸੀਂ ਵੀਹ ਦਿਨ ਦੀਆਂ, ਉਸ ਤਰ੍ਹਾਂ ਦੀ ਵੀ ਮਿਲ ਜਾਂਦੀਆਂ, ਖੀਰੀ ਬੱਸੀ, ਦੋ ਦੰਦ, ਚਾਰ ਦੰਦ, ਸਾਰੇ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਵੀਰੇ ਮਿਲ ਜਾਂਦੀ ਹੈਗੀ। ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਤੁਹਾਨੂੰ ਵੀਰੇ ਘਬਰਾਉਣ ਦੀ ਲੋੜ ਨਹੀਂ। ਤੁਹਾਡੇ ਬਾਹਰੋਂ ਰੇਟ ਦੇਖੇ ਹੋਏ ਆ, ਜਦੋਂ ਤੁਸੀਂ Chhiniwal Kalan Dairy Farm ਤੇ ਆਵੋਗੇ, ਜਿਹੜਾ ਵੀਰ ਘਰੋਂ ਸਿਖਾਲਾਗਾ ਇੱਕ ਗਊ ਲੈਣ ਆਇਆ ਵੀਰੇ, ਉਹਨਾਂ ਦੀ ਜਾਨਵਰਾਂ ਦੀ ਕੁਆਲਿਟੀ ਦੇਖ ਕੇ ਤੇ ਰੇਟ ਦੇਖ ਕੇ ਉਹਦਾ ਫਿਰ ਵੀਰੇ ਜਾਣੀ ਦੀ ਇੱਥੇ ਦੋ ਵਹਿੜਾਂ ਵੀ ਲੈ ਜਾਂਦਾ ਵੀਰ। ਜਿਹੜੇ ਪੁਰਾਣੇ ਵੀਰ ਸਾਡੇ ਨਾਲ ਜੁੜੇ ਵੇ ਆ ਉਹਨਾਂ ਨੂੰ ਤਾਂ ਪਤਾ ਹੀ ਆ ਵੀਰੇ। ਬਾਕੀ ਜਿਹੜੇ ਨਵੇਂ ਵੀਰ ਆਪਣੀ ਵੀਡੀਓ ਦੇਖਦੇ ਆ ਉਹਨਾਂ ਨੂੰ ਬੇਨਤੀ ਆ ਵੀਰੇ, ਸਾਡੇ ਕੋਲੇ ਰੂਟੀਨ 'ਚ ਅਸੀਂ ਇਹ ਕੰਮ ਨਹੀਂ ਕਰਦੇਗੇ। ਜਿਹੜਾ ਇਹ ਲਾਟ ਕੱਢਣਾਗਾ ਤੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸ਼ੁੱਕਰਵਾਰ, ਉਦੋਂ ਸਵੇਰ ਸੱਤ ਵਜੇ ਸੌਦੇ ਚਾਲੂ ਕਰਾਂਗੇ। ਊਂ ਤਾਂ ਵੀਰੇ ਅਸੀਂ ਤਕਰੀਬਨ ਜਾਣੀ ਦੋ ਵਜੇ ਤੱਕ ਹੁੰਦੇ ਆ ਫਾਰਮ ਤੇ ਉਦੋਂ, ਪਰ ਜਿਹੜੇ ਆਪਣੇ ਸੌਦੇ ਆ ਵੀਰੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਵੀਰੇ ਜ਼ੋਰ ਨਾਲ ਚੱਲਦੇ ਆ, ਬੜਾ ਲੇਟ ਆਉਣ ਦਾ ਫਾਇਦਾ ਨਹੀਂ। ਵਿੱਚ ਵੀਰ ਕਹਿੰਦੇ ਵੀਰੇ ਅਸੀਂ ਪਹਿਲਾਂ ਆਉਣਾਗਾ, ਕਿਉਂਕਿ ਪਹਿਲਾਂ ਵੀਰੇ ਅਸੀਂ ਨਾ ਤਾਂ ਫਾਰਮ ਤੇ ਹੋਈਏ। ਬਾਕੀ ਜਿਹੜੀ ਇਹ ਗਊਆਂ ਹੁੰਦੀਆਂ ਵੀਰੇ, ਕੁਛ ਤਾਂ ਬਾਹਰ ਹੁੰਦੀਆਂ ਨੇ, ਕੁਛ ਮਗਰਲੇ ਗਰਾਊਂਡ 'ਚ ਹੁੰਦੀਆਂ, ਫਿਰ ਉਧਰ ਅਸੀਂ ਵੀਰ ਕੋਈ ਨਹੀਂ ਲੈ ਕੇ ਜਾਂਦੇਗੇ। ਉਹ ਲਾਟ ਵਾਲੇ ਦਿਨ ਹੀ ਵੀਰੇ ਆਪਾਂ ਸੌਦਾ ਵੇਚਦੇ ਆਂਗੇ। ਬਾਕੀ ਵਿੱਚ ਵੀਰਾਂ ਨੂੰ ਵਹਿਮ ਹੁੰਦਾ ਵੀ ਬੋਲੀ ਨਹੀਂ, ਵੀਰ ਜੀ ਕੋਈ ਕਿਸੇ ਕਿਸਮ ਦੀ ਬੋਲੀ ਨਹੀਂ ਹੁੰਦੀ। ਸਾਡਾ ਵੀਰੇ ਸਿਸਟਮ ਨਾਲ ਕੰਮ ਚਲਾਉਣੇ ਆ। ਇਹ Chhiniwal Kalan Dairy Farm ਤੇ ਵੀਰੇ ਮੇਲੇ ਕਿਸੇ ਗੱਲ ਤੋਂ ਲੱਗਦੇ ਆਗੇ। ਜੇ ਵੀਰੇ ਆਪਾਂ ਕੋਈ ਸੌਦਾ ਉਸ ਤਰ੍ਹਾਂ ਦਾ, ਫਿਰ ਐਡੇ ਮੇਲੇ ਨਾ ਲੱਗਣ। ਮੇਲੇ ਵੀਰ ਜੀ ਉੱਥੇ ਲੱਗਦੇ ਆ ਜਿੱਥੇ ਕੋਈ ਗੱਲਬਾਤ ਹੁੰਦੀ ਆ। ਜਦੋਂ ਤੁਸੀਂ Chhiniwal Kalan Dairy Farm ਤੇ ਆਵੋਗੇ ਵੀਰੇ, ਤੁਹਾਨੂੰ ਰਿਜ਼ਲਟ ਮਿਲੂਗਾ। ਬਾਕੀ ਵੀਰੇ ਸਿਆਣਿਆਂ ਦੀ ਕਹਾਵਤ ਆ ਵੀ ਭਾ ਸਿਰ ਤਾਂ ਵੀਰੇ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾਗਾ। ਜਿਹੜੀ ਬੈੜ ਮੇਰੇ ਇੱਕ ਵੀਰ ਨੇ ਮੰਗ ਲਈ, ਅਸੀਂ ਉਹਦਾ ਅੱਧਾ ਘੰਟਾ ਵੇਟ ਕਰਦੇ ਹਾਂ, ਉੱਪਰ ਦੀ ਕਿਸੇ ਵੀਰ ਨੂੰ ਮੁੱਲ ਨਹੀਂ ਕਰਦੇ। ਦੁਬਾਰਾ ਵੀਰੇ ਆਪਣੇ ਫਾਰਮ ਤੇ ਫੇਰ ਇੱਕ ਵਾਰੀ ਉਨੱਤੀ ਤਰੀਕ ਨੂੰ ਵੀਡੀਓ ਕਵਰ ਕਰਾਂਗੇ, ਤੀਹ ਤਰੀਕ ਨੂੰ ਆਪਾਂ ਇਹ ਲਾਟ ਵੇਚਾਂਗੇ। ਐਂਡ ਤੇ ਇੱਕ ਜ਼ਰੂਰੀ ਬੇਨਤੀ ਆ ਵੀਰੇ, ਕਿਤੋਂ ਵੀ ਇਹ ਨਾ ਖਰੀਦਣਾ, ਸਾਹ ਵਾਲੀ ਚੀਜ਼ ਹੁੰਦੀ ਆ, ਦੇਖ ਕੇ ਆਵਦੀ ਨਿਰਖ ਪਰਖ ਨਾਲ ਖਰੀਦੋ, ਫਿਰ ਬਾਅਦ ਚੋਂ ਵੀਰੇ ਇਹਦਾ ਲਾਂਭਾ ਕੋਈ ਨਹੀਂ ਹੁੰਦਾ। ਸਾਡੇ ਕੋਲੋਂ ਵੀ ਖਰੀਦਣੀ ਆ ਵੀਰੇ, ਅਸੀਂ ਵੀ ਕੋਈ ਆਪਦੇ ਆਪ ਨੂੰ ਦੁੱਧ ਧੋਤੇ ਕਹੀ ਜਾਓ, ਕੋਈ ਫਾਇਦਾ ਨਹੀਂ ਹੁੰਦਾ। ਆਪਦੀ ਨਿਰਖ ਪਰਖ ਨਾਲ ਖਰੀਦੋ। ਜਿਆਦੇ ਵੱਡੀਆਂ ਵੀਡੀਓ ਦੇਖਣੀਆਂ YouTube channel ਤੇ ਜਾਓ, Chhiniwal Kalan Dairy Farm ਦੇ ਨਾਂ ਤੇ ਬਣਿਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।